ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ?
ਹਾਂਜੀ, ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਹੋਰ ਸੈੱਟ ਆ ਫਿਰ ਸਾਰੇ? ਤੇ ਅੱਜ ਆਪਾਂ ਵੱਢਣ ਲੱਗੇ ਹੋਏ ਆ ਕਣਕ, ਉਹ ਤੁਸੀਂ ਦੇਖ ਸਕਦੇ ਕੰਪੈਨ। ਤੇ ਅੱਜ ਆਪਾਂ ਕਿਹਾ ਕਣਕ ਵੱਢ ਲਈ ਆ। ਲੋ ਵੀ, ਇੱਕ ਟੋਕਰ ਭਰ ਗਿਆ ਤੇ ਦਾਣੇ ਪਾਈ ਜਾਂਦਾ ਚੋਬਰ, ਦੇਖ ਸਕਦੇ ਆ ਤੁਸੀਂ। ਮੌਸਮ ਬਹੁਤ ਜ਼ਿਆਦਾ ਖਰਾਬ ਸੀ ਇੱਧਰ, ਤੁਸੀਂ ਦੇਖ ਸਕਦੇ, ਤੇ ਆਪਾਂ ਹੋ ਗਏ ਪਹਿਲਾਂ ਪਹਿਲਾਂ ਵੱਢ ਕੇ ਵਿਹਲੇ। ਲਓ ਜੀ, ਹੁਣ ਆਪਾਂ ਚੱਲੇ ਘਰ ਨੂੰ। ਸਤਿ ਸ੍ਰੀ ਅਕਾਲ ਜੀ।